ਸਤਿ ਸ਼੍ਰੀ ਅਕਾਲ ਜੀ, ਮੈਂ GaganSidhu। ਪਿਛਲੇ ਦਿਨੀ ਮੇਰੇ ਦੁਆਰਾ ਇੱਕ ਵੀਡੀਓ ਬਣਾਈ ਗਈ ਸੀ। ਇਹ ਵੀਡੀਓ ਮਹਾਰਾਜ ਦਾ ਸਰੂਪ ਕਿਸੇ ਨੇ ਘਰ ਦੇ ਵਿੱਚ ਰੱਖਿਆ ਹੋਇਆ ਸੀ ਤੇ ਉਹ ਜਗ੍ਹਾ ਜਿਹੜੀ ਹੈ ਉਹ ਮਹਾਰਾਜ ਦੇ ਸਰੂਪ ਰੱਖਣ ਯੋਗ ਨਹੀਂ ਸੀ। ਬਹੁਤ ਸਾਰੇ ਫੋਨ ਉਸ ਵੀਡੀਓ ਰਿਲੇਟਡ ਮੈਨੂੰ ਆ ਰਹੇ ਨੇ ਕਿ ਵੀਡੀਓ ਕਿੱਥੋਂ ਦੀ ਹੈ, ਮਹਾਰਾਜ ਦਾ ਸਰੂਪ ਹੁਣ ਕਿੱਥੇ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਉਹੀ ਜਾਣਕਾਰੀ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ। ਇਹ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮੈਂ ਵੀਡੀਓ ਬਣਾਈ ਸੀ, ਇਹ ਪਿੰਡ ਗਿੱਦੜਬਾਹਾ ਨੌ ਨੰਬਰ ਵਾਰਡ ਦੇ ਵਿੱਚ ਪਾਠੀ ਲਾਭ ਸਿੰਘ ਦੇ ਘਰ ਦੀ ਆ। ਉਸਨੇ ਘਰ ਦੇ ਵਿੱਚ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਸੀ। ਜਿਸ ਜਗ੍ਹਾ ਦੇ ਉੱਤੇ ਮਹਾਰਾਜ ਦਾ ਸਰੂਪ ਰੱਖਿਆ ਸੀ ਉਹ ਜਗ੍ਹਾ ਬਹੁਤ ਮਤਲਬ ਕੰਜਸਟਡ ਸੀ, ਬਹੁਤ ਭੀੜੀ ਸੀ। ਤੇ ਦੂਜੀ ਗੱਲ ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਇਹ ਜਿਹੜਾ ਪਾਠੀ ਸਿੰਘ ਹੈ ਇਹ ਪ੍ਰੇਮ ਵਿਆਹ ਕਰਦਾ ਹੈ, ਪ੍ਰੇਮੀ ਜੋੜੇ ਇਹਦੇ ਕੋਲ ਆਉਂਦੇ ਆ। ਤੇ ਇੱਕ ਵਕੀਲ ਜਿਹਦਾ ਉਹਨੇ ਨਾਮ ਜਿਹੜਾ ਹੈਗਾ ਉਹ ਨਹੀਂ ਦੱਸਿਆ ਸੀ ਵੀਡੀਓ ਦੇ ਵਿੱਚ, ਇੱਕ ਵਕੀਲ ਉਹਨਾਂ ਨੂੰ ਆ ਕੇ ਇਹ ਕਹਿੰਦਾ ਕਿ ਇਸ ਪ੍ਰੇਮੀ ਜੋੜੇ ਦਾ ਵਿਆਹ ਕਰ ਦੇ ਤੇ ਉਹ ਲਾਵਾਂ ਜਿਹੜੀਆਂ ਉਹ ਪੜ੍ਹ ਦਿੰਦਾ ਸੀ। ਇਸ ਤੋਂ ਇਲਾਵਾ ਜਿਸ ਜਗ੍ਹਾ ਦੇ ਉੱਤੇ ਮਹਾਰਾਜ ਦਾ ਸਰੂਪ ਰੱਖਿਆ ਸੀ ਉਹਦੇ ਬਿਲਕੁਲ ਨਾਲ ਨਾਲ ਨਹੀਂ ਕਹਿ ਸਕਦੇ ਵੀ ਪੂਰੇ ਚਾਰੇ ਪਾਸੇ ਹੀ ਮੜੀਆਂ ਵੀ ਬਣੀਆਂ ਹੋਈਆਂ ਸੀ, ਇੱਕ ਧੂਣਾ ਲੱਗਿਆ ਹੋਇਆ ਸੀ। ਜਦੋਂ ਅਸੀਂ ਜਾ ਕੇ ਮੌਕੇ ਤੇ ਉਹ ਹਾਲਾਤ ਦੇਖੇ ਤੇ ਪਾਠੀ ਸਿੰਘ ਤਾਂ ਉੱਥੇ ਹੈ ਨਹੀਂ ਸੀ। ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਨਾਲ ਰਾਬਤਾ ਕਰ ਸਕੀਏ, ਪਰ ਉਹਦੇ ਪਰਿਵਾਰ ਨੇ ਕੋਈ ਰਾਹ ਸਿਰ ਨਹੀਂ ਦਿੱਤਾ। ਤੇ ਉਹਨਾਂ ਦੀ ਬੋਲਬਾਣੀ ਤੋਂ ਸਾਨੂੰ ਲੱਗਿਆ ਕਿ ਇੱਥੇ ਜਿਹੜਾ ਏ ਉਹ ਮਹਾਰਾਜ ਦਾ ਸਰੂਪ ਸੇਫ ਨਹੀਂ ਆ, ਕਿਉਂਕਿ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮਹਾਰਾਜ ਦਾ ਸਰੂਪ ਲੈ ਕੇ ਕਿੱਥੋਂ ਆਏ ਹੋ, ਤਾਂ ਉਹਨਾਂ ਨੇ ਪਹਿਲਾਂ ਤਾਂ ਕਹਿ ਦਿੱਤਾ ਕਿ ਅੰਮ੍ਰਿਤਸਰ ਤੋਂ। ਤੇ ਫਿਰ ਜਦੋਂ ਅਸੀਂ ਪੁੱਛਿਆ ਵੀ ਅੰਮ੍ਰਿਤਸਰ ਤੋਂ ਕਿੱਥੋਂ, ਤੁਹਾਡੇ ਕੋਲ ਕੋਈ ਰਿਕਾਰਡ ਹੈ ਇਸ ਚੀਜ਼ ਦਾ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਗੱਲ ਤੁਹਾਨੂੰ ਕਿਉਂ ਦੱਸੀਏ। ਤੇ ਕਾਫੀ ਮਤਲਬ ਉਹਨਾਂ ਦੀ ਬੋਲਬਾਣੀ ਰੂੜ ਸੀ, ਉਹਨਾਂ ਨੇ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਅੱਜ ਵੀ ਸਵਾਲ ਉੱਥੇ ਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਪੁੱਛ ਰਹੇ ਨੇ ਕਿ ਹੁਣ ਮਹਾਰਾਜ ਦਾ ਸਰੂਪ ਕਿੱਥੇ ਆ। ਤਾਂ ਮਹਾਰਾਜ ਦਾ ਸਰੂਪ ਹੁਣ ਪਿੰਡ ਹੁਸਨਰ ਹਿੰਮਤ ਹਿੰਮਤਸਰ ਗੁਰਦੁਆਰਾ ਸਾਹਿਬ ਆ, ਉੱਥੇ ਜਿਹੜੀ ਆ ਸਤਿਕਾਰ ਕਮੇਟੀ ਨੇ ਰੱਖ ਲਏ ਨੇ ਸਰੂਪ ਔਰ ਹੁਣ ਬਿਲਕੁਲ ਸੁਰੱਖਿਅਤ ਨੇ। ਪਰ ਜਿਹੜੀ ਗੱਲ ਹੈ ਇਹਨਾਂ ਦੇ ਉੱਤੇ ਕਾਰਵਾਈ ਦੀ, ਤਾਂ ਇਹਨਾਂ ਦੇ ਉੱਤੇ ਕਾਰਵਾਈ ਕੋਈ ਨਹੀਂ ਕੀਤੀ ਗਈ, ਕਿਉਂਕਿ ਬਹੁਤ ਸਾਰੀਆਂ ਸਤਿਕਾਰ ਕਮੇਟੀਆਂ ਦੇ ਮੈਨੂੰ ਫੋਨ ਆਏ ਕਿ ਭੈਣ ਜੀ ਮਹਾਰਾਜ ਦਾ ਸਰੂਪ ਇਹ ਲੈ ਕੇ ਕਿੱਥੋਂ ਆਏ ਸੀ। ਸੋ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹਨਾਂ ਨੇ ਜਿੰਨਾ ਕੁ ਵੀਡੀਓ 'ਚ ਸਾਨੂੰ ਦੱਸਿਆ ਉਹ ਸਾਰਾ ਅਸੀਂ ਵੀਡੀਓ ਉਸੇ ਤਰੀਕੇ ਨਾਲ ਪੋਸਟ ਕਰਤੀ ਸੀ, ਉਹਦੇ 'ਚ ਕੁਝ ਵੀ ਕੱਟ ਕਟਈਆ ਨਹੀਂ ਸੀ, ਉਹਨਾਂ ਨੇ ਸਾਨੂੰ ਨਹੀਂ ਦੱਸਿਆ। ਇਹ ਸਵਾਲ ਅੱਜ SGPC ਨੂੰ ਬਣਦਾ, ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਨੇ ਉਹ ਇੱਦਾਂ ਹੀ ਜਿਹੜੇ ਆ ਰਿਕਾਰਡ ਤੋਂ ਬਾਹਰ ਇਸ ਤਰੀਕੇ ਨਾਲ ਦਿੱਤੇ ਹੋਏ ਨੇ। ਕਿਸੇ ਨੇ ਮਹਾਰਾਜ ਦੀ ਸੇਵਾ ਕਰਨੀ ਹੈ, ਸਾਨੂੰ ਉਸ ਤੋਂ ਕੋਈ ਇਤਰਾਜ਼ ਨਹੀਂ, ਕੋਈ ਵੀ ਵਿਅਕਤੀ ਮਹਾਰਾਜ ਦਾ ਸਰੂਪ ਰਿਕਾਰਡ ਦੇ ਵਿੱਚ ਲਿਜਾ ਸਕਦਾ ਹੈ, ਪਰ ਉਹਦਾ ਬਕਾਇਦਾ ਘੱਟੋ ਘੱਟ ਅਸੀਂ ਸਵਾਲ ਸਿਰਫ SGPC ਨੂੰ ਕਰਨਾ ਹੈ, ਘੱਟੋ ਘੱਟ SGPC ਨੂੰ ਤਾਂ ਪਤਾ ਹੋਵੇ ਨਾ ਕਿ ਮਹਾਰਾਜ ਦਾ ਸਰੂਪ ਕੌਣ ਲੈ ਕੇ ਗਿਆ ਤੇ ਕਿਸ ਪਰਪਸ ਲਈ ਲੈ ਕੇ ਗਿਆ। ਜੇ ਕਿਸੇ ਨੇ ਮਹਾਰਾਜ ਦੀ ਸੇਵਾ ਕਰਨੀ ਹੈ, ਅਸੀਂ ਉਹਦੀ ਭਾਵਨਾ ਨਾਲ ਕਿਸੇ ਵੀ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਕਰਦੇ, ਪਰ ਮਹਾਰਾਜ ਦੇ ਸਰੂਪ ਦੇ ਉੱਤੇ ਬਿਜ਼ਨਸ ਨਹੀਂ ਹੋਣਾ ਚਾਹੀਦਾ, ਵਪਾਰ ਨਹੀਂ ਬਣਾਉਣਾ ਚਾਹੀਦਾ, ਔਰ ਉਹ ਵੀ ਇਸ ਤਰੀਕੇ ਦਾ। ਲਾਵਾਂ ਪੜ੍ਹਨ ਤੋਂ ਅਸੀਂ ਇਨਕਾਰ ਨਹੀਂ ਕਰਦੇ, ਪਰ ਪ੍ਰੇਮੀ ਜੋੜੇ ਉੱਥੇ ਆ ਰਹੇ ਨੇ, ਕੋਈ ਸੇਫਟੀ ਨਹੀਂ ਹੈ, ਕੋਈ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਸਰੂਪ ਲੈ ਕੇ ਕਿੱਥੋਂ ਆਏ ਆ। ਆਲੇ ਦੁਆਲੇ ਮੜੀਆਂ ਨੇ, ਵਿੱਚੇ ਮੜੀਆਂ ਦੀ ਪੂਜਾ ਹੋ ਰਹੀ ਹੈ, ਵਿੱਚੇ ਧੂਣਾ ਲੱਗਿਆ ਹੋਇਆ, ਵਿੱਚੇ ਮਹਾਰਾਜ ਦਾ ਸਰੂਪ ਰੱਖਿਆ ਹੋਇਆ। ਸਾਨੂੰ ਇਸ ਗੱਲ ਤੋਂ ਇਤਰਾਜ਼ ਸੀ, ਕਿਉਂਕਿ ਅਸੀਂ ਖੁਦ ਸਿੱਖਾਂ ਦੇ ਪਰਿਵਾਰਾਂ 'ਚ ਪਲੇ ਹਾਂ, ਸਾਨੂੰ ਇੰਨੀ ਕੁ ਜਾਣਕਾਰੀ ਤੇ ਹੈ ਕਿ ਮਰਿਆਦਾ ਕੀ ਹੁੰਦੀ ਹੈ, ਤੇ ਮਰਿਆਦਾ ਤੋਂ ਜੇ ਕੋਈ ਉਲਟ ਜਾਊਗਾ ਤੇ ਉਹਨੂੰ ਸਵਾਲ ਕਰਨ ਦਾ ਸਾਨੂੰ ਪੂਰਾ ਪੂਰਾ ਅਧਿਕਾਰ ਹੈ। ਅਸੀਂ ਅੱਜ SGPC ਨੂੰ ਵੀ ਪੁੱਛਣਾ ਚਾਹੁੰਦੇ ਹਾਂ ਕਿ ਉਹਨਾਂ ਕੋਲ ਤਿੰਨ ਸਰੂਪ ਸੀ, ਇੱਕ ਪਰਿਵਾਰ ਦੇ ਕੋਲ ਤਿੰਨ ਸਰੂਪ ਸੀ, ਕਿਹਨੇ ਉਹਨਾਂ ਨੂੰ ਇਹ ਤਿੰਨ ਸਰੂਪ ਦਿੱਤੇ, ਕਿਸ ਪਰਪਸ ਲਈ ਦਿੱਤੇ, ਤੇ ਅੱਗੇ ਜਾ ਕੇ ਪੜਤਾਲ ਕਿਉਂ ਨਹੀਂ ਕੀਤੀ ਕਿ ਜੇ ਅਸੀਂ ਕਿਸੇ ਨੂੰ ਸਰੂਪ ਦੇ ਰਹੇ ਹਾਂ ਤਾਂ ਕੀ ਉੱਥੇ ਰੱਖਣ ਜੋਗੀ ਜਗ੍ਹਾ ਉਹਦੇ ਘਰ ਦੇ ਵਿੱਚ ਹੈ? ਜੇ ਹੈ ਨਹੀਂ ਤਾਂ ਪ੍ਰੋਪਰ ਜਗ੍ਹਾ ਪਹਿਲਾਂ ਉਹ ਵਿਅਕਤੀ ਬਣਾਵੇ ਤੇ ਉਸ ਤੋਂ ਬਾਅਦ ਮਹਾਰਾਜ ਦਾ ਸਰੂਪ ਰੱਖੇ। ਤੇ ਨਾਲ ਜਿਹੜੀ ਆ ਲਵ ਮੈਰਿਜਾਂ ਵਾਲੀ ਜਾਂ ਪ੍ਰੇਮੀ ਜੋੜਿਆਂ ਦੇ ਵਿਆਹ ਕਰਨ ਵਾਲੀ ਗੱਲ ਹੈ, ਇਹਦੇ ਉੱਤੇ ਕਈ ਪਿੰਡਾਂ ਦੀਆਂ ਪੰਚਾਇਤਾਂ ਨੂੰ, ਲੋਕਾਂ ਨੂੰ ਇਤਰਾਜ਼ ਸੀ। ਇਸ ਕਰਕੇ ਅਸੀਂ ਇਹ ਸਵਾਲ ਹੈ ਜਿਹੜੇ ਉਹ ਚੁੱਕੇ ਸੀ। ਤਾਂ ਕਾਰਵਾਈ ਕੁਝ ਕੁ ਮੈਸੇਜ ਫੋਨ ਆ ਰਹੇ ਸੀ ਕਿ ਕੋਈ ਹੋਈ ਕਿ ਨਹੀਂ। ਦੇਖੋ ਜੀ, ਇਹ ਕੰਮ ਸਤਿਕਾਰ ਕਮੇਟੀਆਂ ਦਾ, ਇਹ ਕੰਮ SGPC ਦਾ, ਇਹ ਕੰਮ ਧਾਰਮਿਕ ਸੰਸਥਾਵਾਂ, ਧਾਰਮਿਕ ਕਮੇਟੀਆਂ ਜਿੰਨੀਆਂ ਵੀ ਬਣੀਆਂ ਹੋਈਆਂ ਨੇ ਉਹਨਾਂ ਦਾ। ਸਾਨੂੰ ਬੁਰਾ ਲੱਗਿਆ, ਸਾਡਾ ਕੰਮ ਇੱਥੋਂ ਤੱਕ ਸੀ ਕਿ ਅਸੀਂ ਇੱਕ ਸਟਿੰਗ ਆਪਰੇਸ਼ਨ ਦੇ ਦੁਆਰਾ ਤੁਹਾਡੇ ਤੱਕ ਅਸਲੀਅਤ ਪਹੁੰਚਾਈਏ ਕਿ ਕਿਸ ਤਰੀਕੇ ਦੇ ਨਾਲ ਮਹਾਰਾਜ ਦੇ ਸਰੂਪ ਦੀ ਬੇਅਦਬੀ ਕਰ ਰਹੇ ਨੇ ਕੁਝ ਲੋਕ। ਉੱਥੋਂ ਤੱਕ ਅਸੀਂ ਆਪਦੀ ਡਿਊਟੀ ਨਿਭਾਈ ਆ। ਅੱਗੇ ਦੀ ਡਿਊਟੀ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਉਹਨਾਂ ਦੀ ਬਣਦੀ ਆ।